ਬਸ ਬਾਕੀ ਸਾਫ਼ ਹੈ।
ਇਹ ਆ ਜੀ ਵਾਟਰ ਲਿਲੀ, ਪਾਣੀ ਵਾਲਾ ਫੁੱਲ।
Lily flower, lily flower.
ਉਹ ਕੁਛ ਫਿਰਦੇ ਨੇ ਸਮਾਲ ਐਂਟਲੋਪਸ, ਹਿਰਨ ਦੀ ਜਾਤੀ 'ਚ ਪੈ ਜਾਂਦੇ ਆ ਸਾਰੇ ਜਾਨਵਰ। ਬਹੁਤ ਸ਼ਰਮਾਕਲ ਤੇ ਬਹੁਤ ਡਰਦੇ ਆ। ਇੱਥੋਂ ਦੇਖ ਕੇ ਭੱਜ ਗਿਆ, ਦੂਰ ਬਹੁਤ ਆਪਾਂ ਉਹਨਾਂ ਤੋਂ ਖੈਰ।
ਆ
ਵਾਓ।
ਇਸ ਵੇਲੇ ਆਪਣੇ ਹੱਥ 'ਚ ਦੋ ਲਿਲੀ ਦੇ ਫੁੱਲ ਆ, ਜਿਹੜੇ ਮੈਂ ਹੁਣੇ ਹੀ ਇੱਥੋਂ ਪੱਟੇ ਆ।
ਕਿੰਨੇ
ਪਹਿਲੀ ਗੱਲ ਤਾਂ ਮੈਂ ਇਹ ਦੱਸਦਾ, ਕਈ ਵਾਰੀ ਫੁੱਲਾਂ ਨੂੰ ਤੋੜਨ ਨੂੰ ਲੈ ਕੇ ਬੰਦੇ ਆਪਣੇ ਕਈ ਵਾਰ ਭਾਵਨਾਵਾਂ ਬਾਹਲੀਆਂ ਕੋਮਲ ਹੁੰਦੀਆਂ, ਛੇਤੀ ਉਹ ਹੋ ਜਾਂਦੀਆਂ। ਇਹ ਫੁੱਲ ਤੋੜਦੇ ਰਹਿੰਦੇ ਨੇ ਲੋਕ, ਇਹਨੂੰ ਇਹ ਖਾਂਦੇ ਨੇ। ਅਸਲ 'ਚ ਫੁੱਲਾਂ ਨੂੰ ਵੀ ਨਹੀਂ ਖਾਂਦੇ। ਇਹ ਆ ਇਹਦੀ ਇੱਕ ਬਹੁਤ ਲੰਮੀ ਇੱਕ ਤਣਾ ਕਹਿ ਲਈਏ, ਇਹਦੇ ਥੱਲੇ ਇੱਕ ਆਲੂ ਵਰਗੀ ਗੰਢ ਹੁੰਦੀ ਆ, ਇਹਦਾ ਬੀਜ ਹੁੰਦਾ।
ਮੈਂ ਤਾਂ ਦੇਖਿਆ ਆਪਾਂ ਉਸ 'ਚ ਹਨਾ।
ਉਹਨੂੰ ਇਹ ਪੱਟਦੇ ਆ ਸਾਰੇ ਨੂੰ। ਉਹ ਜਿਹੜਾ ਹੈਗਾ ਉਹਨੂੰ ਛਿੱਲ ਕੇ ਗੰਢ ਨੂੰ ਇਹਦੀ ਨੂੰ ਫਿਰ ਮੀਟ ਨਾਲ ਜਾਂ ਰੋਟੀ ਟੁੱਕ ਨਾਲ ਆਪਦਾ ਖਾਂਦੇ ਪੀਂਦੇ ਆ। ਦੋ ਤਰ੍ਹਾਂ ਦੇ ਰੰਗ ਨੇ, ਜਾਮਣੀ ਤੇ ਚਿੱਟਾ। ਕਿੱਡਾ ਸੋਹਣਾ ਆ, ਕਮਾਲ ਦੀ ਕੁਦਰਤ ਦੇ ਦਰਸ਼ਨ ਤਾਰੇ ਹੋ ਰਹੇ ਆ। delta ਦੇ ਭੀੜੇ ਖਾਲਾਂ ਵਿੱਚ ਬੇੜੀ ਨੂੰ ਤਰਾਉਂਦੇ ਅਸੀਂ ਇੱਥੋਂ ਤੱਕ ਆ ਗਏ। ਇੱਥੇ ਹੁਣ ਕੈਂਪਿੰਗ ਸਾਈਟਸ ਬਣੀਆਂ ਹੋਈਆਂ ਨੇ। ਉਹ ਹਿਰਨ ਤੇ ਨਿੱਕੇ ਨਿੱਕੇ ਜਾਨਵਰ ਇੱਥੇ ਤੁਰੇ ਫਿਰਦੇ ਆ। ਦੂਰ ਕਿਤੇ ਜਿਰਾਫ ਵੀ ਧੌਣ ਚੱਕੀ ਦਿਸਦੇ ਆ। ਤੇ ਆਹ ਬਣਿਆ ਹੋਇਆ ਇੱਕ ਕੈਂਪਿੰਗ ਸਾਈਟ ਬਣੀ ਹੋਈ ਆ। ਤਾੜੀਆਂ ਮਾਰਦਾ ਜਾਂਦਾ ਚੋਬਰ ਅੰਦਰ ਨੂੰ। ਇੱਥੇ ਦੇਖਦੇ ਆ ਕੀ ਮਾਹੌਲ ਚੱਲਦਾ। ਬੇੜੀ ਤੋਂ ਉਤਰ ਕੇ ਜਦੋਂ ਆਪਾਂ ਇੱਧਰ ਨੂੰ ਆਉਣੇ ਆ ਤਾਂ ਇੱਕ ਟਾਪੂ ਆ,
ਬਿਲਕੁਲ ਜੰਗਲ ਵਾਲੇ।
ਸੰਘਣਾ ਟਾਪੂ ਆ। ਇੱਥੇ ਵੀ ਕੈਂਪਿੰਗ ਕਰਦੇ ਨੇ। ਇਹ ਥੱਲੇ ਦਰਖਤਾਂ ਥੱਲੇ ਤੰਬੂ ਗੱਡ ਲੈਂਦੇ ਆ। ਉਹ ਬੇਲੀ ਕਹਿੰਦਾ ਆਪਾਂ ਇੱਥੇ ਲਾਈਏ। ਮੈਂ ਕਿਹਾ ਨਹੀਂ ਯਾਰ, ਰਾਤ ਨੂੰ ਘੱਟੋ ਘੱਟ ਅਸਮਾਨ ਤਾਂ ਦਿਸਣਾ ਚਾਹੀਦਾ, ਕੈਂਪਿੰਗ ਦਾ ਆਨੰਦ ਵੀ ਤਾਂ ਹੀ ਆ। ਕੈਂਪਿੰਗ ਕਰ ਲੈਂਦੇ ਆ, ਨੇੜੇ ਅੱਗ ਬਾਲ ਲੈਂਦੇ ਆ। Let's go there, brother. See another one.
ਅੰਦਰ ਵੈਸੇ ਵੀ ਕੌਣ ਆ ਜਾਏ, ਕੋਈ ਜਾਨਵਰ ਆ ਜਾਏ ਨਾ।
जानवर तो है, हिरन है ना।
ਹਿਰਨ। ਇੱਧਰ ਤਾਂ ਹੋਣਗੇ ਜਾਨਵਰ, ਵਾਈਲਡ ਲਾਈਫ ਏਰੀਆ ਸਾਰਾ।
ਜੰਗਲੀ ਏਰੀਆ। ਕਿੰਨੇ ਜ਼ਿਆਦਾ ਹਿਰਨ ਦੇਖੀ।
ਗੈਂਗ ਹੈ ਪੂਰੀ।
ਬਹੁਤ ਜ਼ਿਆਦਾ।
ਲੋਟਸ ਲਿਲੀ, ਇੱਕ ਪਾਸੇ ਲੋਟਸ ਦਿਸਦੇ ਆ, ਪੱਤੇ ਦਿਸਦੇ ਨੇ। ਤੇ ਜਿਹਨੂੰ ਆਪਾਂ ਪਹਿਲਾਂ ਗੱਲ ਕਰਦੇ ਸੀ, ਪਾਣੀ ਸਾਫ਼ ਕਰਨ ਵਾਲਾ ਪੌਦਾ, ਸਾਰਾ ਕੁਝ ਆਪ ਸਾਹਮਣੇ ਆ।
ਚੰਗੀ ਤਰ੍ਹਾਂ ਹੋਇਆ ਨਹੀਂ ਅਜੇ। ਹਨਾ?
ਜਿਹੜੇ ਉਹ ਫਰਾਟੇ ਮਾਰੀ ਜਾਂਦੇ ਆ ਮੁੰਡੇ, ਉਹ ਹਿੱਪੋਸ ਬੈਠੇ ਆ। ਬਹੁਤ ਸਾਰੇ ਹਿੱਪੋ ਆਪਸ ਵਿੱਚ ਆਪਣੇ ਸਾਹਮਣੇ ਉੱਥੇ ਬੈਠੇ ਜਿਹੜੇ।
ਜੰਗਲੀ ਏਰੀਆ ਹੈ ਪੂਰਾ ਉਹ। ਤਦੀ ਤਾਂ ਹਰੇਕ ਜਾਨਵਰ ਹੈ।
ਹਰੇਕ ਜਾਨਵਰ ਹੈ।
ਨਿੱਕੇ ਨਿੱਕੇ ਕੰਨ ਹੁੰਦੇ ਆ ਇਹਨਾਂ ਦੇ।
ਆਵਾਜ਼ ਆ ਰਹੀ ਹੈ ਨਾ?
They are moving to this side. They are watching us. Yeah, that's why.
ਹਮੇਂ ਦੇਖ ਰਹੇ हैं कहते।
They make noise. They both male.
ਕਿੰਨੀ ਕਲੋਜ਼ ਨੇ, ਹੈ ਨਾ?
delta ਦੇ ਖਾਲੇ ਕੱਸੀਆਂ ਦੇ ਵਿੱਚ ਗੇੜੇ ਕੱਢਦੇ ਕਢਾਉਂਦੇ ਕਈ ਟਾਪੂਆਂ ਦੇ ਅਸੀਂ ਗੇੜੇ ਸ਼ੇੜੇ ਮਾਰ ਹਟੇ। ਹੁਣ ਇੱਥੇ ਕੈਂਪਿੰਗ ਕਰਨ ਦੀ ਵਿਉਂਤਬੰਦੀ ਬਣਾਈ ਇੱਕ ਥਾਂ ਤੇ। ਹੁਣ ਇੱਥੇ ਆਪਦਾ ਅਸੀਂ ਟੈਂਟ ਲਾਵਾਂਗੇ। ਇੱਕ ਗੇੜਾ ਸਮਾਨ ਦਾ ਲਾਤਾ ਉਧਰ ਨੂੰ, ਇੱਕ ਗੇੜਾ ਹੋਰ ਲਾਉਣੇ ਆ। ਸਮਾਨ ਸਾਰਾ ਢੋ ਕੇ ਉਹ ਉੱਥੇ ਰੱਖਾਂਗੇ ਦਰਖਤਾਂ ਥੱਲੇ। ਉੱਥੇ ਅੱਜ ਕੈਂਪਿੰਗ ਕਰਾਂਗੇ ਤਾਰਿਆਂ ਛਾਵੇਂ, ਖੁੱਲੇ delta ਦੇ ਵਿੱਚ। ਉਹ ਹਿਰਨ ਫਿਰਦੇ ਆ, ਇੱਧਰ ਸੂਰ ਜਿਹੇ ਫਿਰਦੇ ਸੀ, ਹਿੱਪੋ ਦੇਖੇ ਆ। ਬਾਕੀ ਹੋਰ ਦੇਖਦੇ ਆ ਕੋਈ ਜਾਨਵਰ ਆਉਂਦਾ ਨੇੜੇ ਤਾਂ। ਆਹ ਸਮਾਨ ਨਾਲ ਲੈ ਕੇ ਆਏ ਬੇੜੀ ਦੇ ਲੱਦ ਕੇ, ਗੱਦਾ, ਕੁਰਸੀਆਂ, ਚੁੱਲ੍ਹਾ ਚੌਂਕਾ, ਕੂਕਰ, ਇੱਕ ਆਹ ਲਿਆਂਦਾ ਬੇਲਚਾ ਕਹਿੰਦੇ ਸੱਚ ਇਹਨੂੰ, ਤੇ ਆਹ ਖਾਣ ਪੀਣ ਦਾ ਸਮਾਨ ਇਹਦੇ 'ਚ। ਸਬਜ਼ੀਆਂ, ਜੂਸ, ਪਾਣੀ ਦੀ ਇੱਕ ਦੋ ਬੋਤਲਾਂ ਤੇ ਦਹੀਂ ਦੁਹੀਂ ਜਿਹਾ ਪਤਾ ਆ, ਯੋਗਰਟ ਪਿਆ।
ਮੇਨ ਮੇਨ ਚੀਜ਼ਾਂ ਲਈਆਂ ਉਹਨਾਂ ਨੇ।
ਤੇ ਅੱਜ ਦੀ ਰਾਤ ਆਪਣੀ ਆਹ ਸ਼ਾਨਦਾਰ ਜਗ੍ਹਾ ਤੇ, ਇਹ ਦਰਖਤ ਦੇ ਥੱਲੇ। ਇੱਥੇ ਕੁਛ ਹਾਥੀਆਂ ਦੀਆਂ ਪੈੜਾਂ ਨੇ ਤੇ ਆਹ ਕੋਈ ਮੱਝ ਦਾ ਪਿਆ ਇੱਥੇ।
ਦਹੀਂ ਤਾਂ ਬਹੁਤ ਜ਼ਰੂਰੀ ਹੈ। ਰੋਟੀ ਦੇ ਨਾਲ।
ਅਵਸ਼ੇਸ਼ ਆਫ ਮੱਝ। ਕਿਰਲੀ ਕੁਰਲੀ ਬੈਠੀ ਹੁੰਦੀ ਕਈ ਵਾਰੀ ਇਹੋ ਜਿਹੀ ਥਾਂ 'ਚ। ਵੇਲਾ ਕਦੇ ਜਿਉਂਦੀ ਹੋਣੀ ਹੈ ਵਿਚਾਰੀ ਇਹ ਵੀ। ਸ਼ੇਰ ਨੇ ਮਾਰੀ, ਅੱਖਾਂ ਵਾਲੇ ਖੋਲ ਉਵੇਂ ਦੇ ਆ।
ਹੱਡੀ ਪਈ ਹੈ।
ਕਿਆ ਬਾਤ ਹੈ ਯਾਰ, ਕੁਦਰਤ ਹੈ। ਕੁਦਰਤ ਕੁਦਰਤ ਨੂੰ ਖਾਈ ਖੁਈ ਜਾਂਦੀ ਹੈ, ਬਸ ਐਂ ਚੱਲੀ ਜਾਂਦਾ।
ਤਾਂ ਹੀ ਸੰਤੁਲਨ ਬਣਿਆ।
ਸੁੱਕੇ ਦਰਖਤ ਦੇ ਛਾਵੇਂ। ਲਵਲੀ ਨਿਰਮਾਣ ਦਾ ਗੀਤ ਹੈ। ਸੁੱਕੇ ਰੁੱਖ ਉੱਤੇ ਆਲ੍ਹਣਾ ਨਹੀਂ ਕੂੰਜਦਾ ਤੂਫਾਨਾਂ 'ਚ ਸਬੱਬੀਂ ਬਚਦਾ ਹੈ। ਇੱਕ ਵੱਡਾ ਸਾਰਾ ਤੰਬੂ ਆ, ਹੁਣ ਇਹਦੀ ਗੱਡਾ ਗੜਾਈ ਕਰਦੇ ਆ।
ਅੱਛਾ, ਇੱਧਰ ਤੰਬੂ ਲਾਉਣਾ ਹੈ ਨਾ, ਫਿਰ ਸੈੱਟ ਕਰਕੇ ਬਿਲਕੁਲ। ਚਲੋ, ਹੋ ਗਿਆ ਰੈਡੀ।
ਕਿੰਨਾ ਵਧੀਆ ਮੌਸਮ ਲੱਗ ਰਿਹਾ ਨਾ।
ਮੌਸਮ ਅੱਛਾ ਹੈ।
ਐ ਪੀਸ 'ਚ ਰਹਿਣਾ ਵੀ ਵਧੀਆ ਲੱਗਦਾ ਹੈ।
ਬੱਦਲ ਜਾ ਰਹੇ ਆ ਹਨਾ।
ਉੱਧਰ ਕਰ ਰਹੇ ਨਾ ਉਹ।
ਅਰੇ।
ਸਪੀਡ ਚਲਾਈ ਹੈ ਵੀਰੇ ਨੇ।
ਇਹ ਦਰਖਤ ਦੀ ਛਾਵੇਂ ਅਸੀਂ ਤੰਬੂ ਗੱਡੇ ਨੇ। ਦੂਰ ਤੱਕ ਨੀਲਾ ਅਸਮਾਨ ਦਿਸਦਾ ਹੈ। ਪੰਛੀਆਂ ਦੀਆਂ ਆਵਾਜ਼ਾਂ ਕੰਨਾਂ 'ਚ ਪੈਂਦੀਆਂ ਨੇ ਤੇ ਜਿਹੜੇ ਇੱਥੇ ਹਿੱਪੋ ਬੈਠੇ ਆ ਪਾਣੀ 'ਚ, ਕਦੇ ਕਦੇ ਉਹ ਆ ਬੜਕਾ ਜਿਹਾ ਮਾਰਦੇ ਆ ਮਾੜਾ ਮੋਟਾ, ਲਲਕਾਰਾ ਮਾਰੀ ਰੱਖਦੇ ਆ ਵੀ ਭਾਈ ਇਹ ਸਾਡੀ ਧਰਤੀ ਆ, ਥੋੜਾ ਹਿਸਾਬ ਨਾਲ। ਇੱਥੇ ਅੱਗ ਬਾਲ ਕੇ ਰੱਖਣੀ ਅਸੀਂ ਹੁਣ ਵੀ ਤੇ ਦਿਨੇ ਵੀ। ਹੁਣ ਘੁੱਟ ਕੌਫੀ ਬਣਾ ਕੇ ਉਹ ਪੀਂਦੇ ਆ।
ਅੱਗ ਊਂ ਰੋਟੀ ਟੁੱਕ ਲਈ ਵੀ ਚਾਹੀਦੀ ਹੈ ਤੇ ਅੱਗ ਪੰਛੀਆਂ ਜਾਨਵਰਾਂ ਤੋਂ ਬਚਾਅ ਵਾਸਤੇ ਵੀ ਚਾਹੀਦੀ ਹੈ ਇੱਥੇ।
ਅੱਗ ਤੋਂ ਡਰਦੇ हैं ना ਪਸ਼ੂ।
ਹਾਂ।
ਇਹ ਵੀ ਕਵਰ। ਇੱਥੇ ਨਾ ਮੈਂ ਚੱਪਲਾਂ ਲਿਆਉਣ ਦੀ ਗਲਤੀ ਕਰ ਗਿਆ, ਚੱਪਲਾਂ ਨਹੀਂ ਲੈ ਕੇ ਆਇਆ ਤੇ ਮੈਂ ਹੁਣ ਬੂਟ ਹੀ ਪਾ ਕੇ ਰੱਖਣੇ ਪੈਣੇ ਮੈਨੂੰ। ਥੱਲੇ ਭਖੜਾ ਇੱਥੇ ਇਹਦੇ 'ਚ।
ਅੱਛਾ।
ਉਹ ਖੁੱਭਦਾ ਪੈਰਾਂ 'ਚ। ਚੈੱਕ। ਤੇ ਆਲੇ ਦੁਆਲੇ ਉੱਤੇ ਨਾ ਅਸਮਾਨ ਦੇ ਵਿੱਚ ਹੈਲੀਕਾਪਟਰ ਉੱਡਦੇ ਫਿਰਦੇ ਆ। ਉਹ ਅਸਲ ਦੇ ਵਿੱਚ ਮੌਣ ਤੋਂ ਲੋਕਾਂ ਨੂੰ ਉਡਾ ਕੇ ਲਿਆਉਂਦੇ ਆ ਤੇ ਉਹਨੂੰ delta ਦਾ ਇੱਕ ਝਾਕਾ ਦਵਾਉਂਦੇ ਆ। Delta ਚੰਗੀ ਤਰ੍ਹਾਂ ਦੇਖਣਾ ਹੋਵੇ, ਸਾਰਾ ਸਮਝਣੀ ਹੋਵੇ ਗੱਲਬਾਤ ਤਾਂ ਜਿਵੇਂ ਆਪਾਂ ਵਿਕਟੋਰੀਆ ਫਾਲ ਨੂੰ ਹੈਲੀਕਾਪਟਰ ਉੱਡ ਕੇ ਦੇਖਿਆ ਸੀ, ਉਵੇਂ ਦੇਖਣਾ ਪੈਂਦਾ। ਆਹ ਤੰਬੂ ਬਹੁਤ ਵੱਡਾ, ਬਹੁਤ ਵੱਡਾ ਤੰਬੂ ਹੈ ਇਹ। ਤੇ ਇੱਕ ਗੱਦਾ ਦਿੱਤਾ ਨਾ, ਸਰਾਣਾ, ਇੱਕ ਦੋ ਚਾਦਰਾਂ ਤੇ ਬਾਕੀ ਆਪਦਾ ਸਮਾਨ ਆ ਮੇਰਾ।
ਤੇ ਉਹ ਕਿੱਥੇ ਰਹਿਣਗੇ ਫਿਰ?
ਟੱਬਰ ਨੇ ਜਾਣਾ ਹੋਵੇ ਤੇ ਘੁੰਮਣ ਦੋ ਤਿੰਨ ਜਣਿਆਂ ਨੇ, ਚਾਰ ਜਣਿਆਂ ਨੇ, ਤਾਂ ਐਡਾ ਤੰਬੂ ਨਾਲ ਹੋਵੇ ਤਾਂ ਪਰਵਾਹ ਹੀ ਕੋਈ ਨਹੀਂ।
ਇਹਨਾਂ ਦੇ ਨਾਲ ਵਾਲੇ ਕਿੱਥੇ ਰਹਿਣਗੇ?
ਬੰਦਾ ਖੁੱਲ ਕੇ ਉੱਚ
ਦੋ ਹੈ ਨਾ?
ਦੋ ਹੈ ਨਾ, ਦੋ।
ਅਤੇ ਟੱਬਰ ਨਾਲ ਪੈ ਬਹਿ ਸਕਦਾ।
ਦੋ ਹੈ?
ਹੋਰ ਆ।
ਅੱਛਾ, ਦੋ ਲਾਏ ਇਹਨਾਂ ਨੇ।
ਦੋ ਲਗਾਏ।
ਆਪਾਂ ਥੋੜੀ ਜਿਹੀ। ਚੱਲ ਕੋਈ ਨਾ। ਯੈਸ।
ਤਿਆਰ ਹੋ ਗਈ ਚਾਹ।
ਕੌਫੀ।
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 ਕਿਆ ਬਾਤ ਹੈ। ਚੈੱਕ।
ਕਿੰਨਾ ਸ਼ਾਂਤ ਵਧੀਆ ਲੱਗ ਰਿਹਾ। ਦੇਖੋ।
ਹੈਲੀਕਾਪਟਰ ਉੱਪਰੋਂ ਸਾਰਾ delta ਘੁੰਮਦੇ ਆ।
ਪੂਰਾ ਦਿਖਦਾ ਨਾ ਪੂਰਾ।
ਸਾਹਮਣੇ ਦੇ ਦਰਖਤਾਂ ਥੱਲੇ ਆਪਣੇ ਤੰਬੂ ਲੱਗੇ ਹੋਏ ਨੇ। ਦਿਨ ਥੋੜਾ ਠੰਡਾ ਪੈਣਾ ਸ਼ੁਰੂ ਹੋਇਆ। ਆਥਣ ਦੇ 4 ਵਜੇ ਦਾ ਸਮਾਂ ਹੋਇਆ। ਹੁਣ ਅਸੀਂ ਦੁਬਾਰੇ ਚੱਲੇ ਆਂ, ਥੋੜਾ ਜਿਹਾ ਉਧਰ ਨੂੰ ਜਾ ਕੇ ਤੇ ਉਹਦੇ ਬਾਅਦ ਕਿਸੇ ਟਾਪੂ ਤੇ ਤੋਰਾ ਫੇਰਾ ਕਰਕੇ ਆਵਾਂਗੇ। ਇਹਨੂੰ ਬੁਸ਼ ਵਾਕ ਕਿਹਾ ਜਾਂਦਾ।
Hello hippo, how are you?
<laughs>
How are you?
He is aggressive, brother.
What's your name?
ਇੰਨਾ ਠੀਕ ਹੈ, ਬਾਹਰ ਨਹੀਂ ਆਉਂਦੇ, ਪਾਣੀ 'ਚ ਹੀ ਰਹਿੰਦੇ ਆ।
ਜਿਵੇਂ ਆਪਣੇ ਟੋਭਿਆਂ 'ਚ ਮੱਝਾਂ ਤਾਰੀਆਂ ਲਾਈ ਜਾਂਦੀਆਂ ਹੁੰਦੀਆਂ ਗਰਮੀ ਦੇ ਦਿਨਾਂ 'ਚ, ਹਿੱਪੋ ਦਾ ਉਹ ਹਾਲ ਹੁੰਦਾ। ਪਰ ਇਹ ਹਰ ਵੇਲੇ ਪਾਣੀ 'ਚ ਹੀ ਬੈਠਾ ਰਹਿੰਦਾ।
ਦਿਖਾਇਆ ਤਾਂ ਸੀ, ਆਏ ਸੀ ਉਹ ਬਾਹਰ।
ਰਾਤ ਨੂੰ ਬਾਹਰ ਨਿਕਲਦਾ, ਉਦੋਂ ਚਰਦਾ ਬਾਹਰ ਘਾਹ ਘੂ।
ਜ਼ਿਆਦਾ ਨਹੀਂ ਆਉਂਦੇ ਹੋਣੇ ਨਾ। ਘਾਹ ਹੈ ਸਾਰਾ ਪਾਣੀ।
ਕਸ਼ਮੀਰ ਦੀ ਰਾਜਧਾਨੀ ਸ਼੍ਰੀਨਗਰ ਤੇ ਸ਼੍ਰੀਨਗਰ ਦੀ ਝੀਲ ਡੱਲ। ਡੱਲ ਵਰਗਾ ਪਾਣੀ ਦੇਖਣ ਨੂੰ ਇਹਦਾ ਲੱਗਦਾ, ਪਰ ਇਹਦਾ ਪਾਣੀ ਉਹਦੇ ਮੁਕਾਬਲੇ ਸਾਫ਼ ਵੱਧ ਆ, ਕਿਉਂਕਿ ਇੱਥੇ ਸ਼ਹਿਰਾਂ ਤੋਂ, ਕਾਰਖਾਨੇ ਤੋਂ ਦੂਰ ਦੀ ਜਗ੍ਹਾ ਹੈ, ਕੁਦਰਤੀ ਵਹਿਣ ਆ ਤੇ ਪਾਣੀ ਵਿੱਚ ਸਾਹਮਣੇ ਆਪਾਂ ਨੂੰ ਅਸਮਾਨ ਦਾ ਤੇ ਬੱਦਲਾਂ ਦਾ ਪਰਛਾਵਾਂ ਦਿਸਦਾ ਹੈ। ਕੋਈ ਪੰਛੀ ਉੱਡੀ ਜਾਂਦਾ, ਕਦੇ ਹਿੱਪੋ ਦੀ ਆਵਾਜ਼ ਸੁਣਦੀ ਹੈ ਤੇ ਇੱਥੇ ਜ਼ਾਹਰ ਜਿਹੀ ਗੱਲ ਹੈ ਵੀ ਮਗਰਮੱਛ ਵੀ ਜ਼ਰੂਰ ਹੋਣਗੇ।
ਹਾਂ।
ਇਹੋ ਜਿਹੀਆਂ ਥਾਵਾਂ ਤੇ ਹੁੰਦੇ ਜਦੋਂ ਕੋਈ ਜਾਨਵਰ ਪਾਣੀ ਪੀਣ ਆਉਂਦਾ ਹੈ।
ਡੱਡੂ ਨਹੀਂ ਦਿਖੇ ਹਲੇ ਤੱਕ।
ਕਦੇ ਹਾਥੀ ਦੀ ਸੁੰਡ ਖਿੱਚ ਲਈ, ਕਦੇ ਹਿਰਨ ਦਾ ਗਿੱਟਾ ਫੜ ਲਿਆ। ਮਗਰਮੱਛ ਵੀ ਮਾਸਾਹਾਰੀ ਜੀਅ ਹੈ, ਉਹ ਆਪਦਾ ਇੱਥੋਂ ਰੋਟੀ ਪਾਣੀ ਤੋਰੀ ਜਾਂਦਾ।
ਮੈਣਕ ਵੀ ਹੋਏਂਗੇ।
ਦਿਖੇ ਨਹੀਂ ਹੋਣੇ ਤਾਂ ਹੈ ਹੀ ਇੱਧਰ।
ਜੈਕ। ਬੇੜੀ ਚੋਂ ਉਤਰ ਕੇ ਹੁਣ ਆਪਾਂ ਇੱਧਰ ਨੂੰ ਚੱਲੇ ਆਂ ਬੁਸ਼ ਵਾਕ, ਝਾੜੀਆਂ ਵਿੱਚ ਤੋਰਾ ਫੇਰਾ ਕਰਨ। ਹੋ ਸਕਦਾ ਕੋਈ ਜਾਨਵਰ ਇੱਥੇ ਮਾੜਾ ਮੋਟਾ ਨਿਗਾਹ ਪੈ ਜੇ ਤੇ ਬਾਕੀ ਕੋਈ ਪੰਛੀ ਪੁੰਛੀ ਹੋਊਗਾ ਕੋਈ ਦਿਖਾਉਣ ਦਿਖਾਉਣ ਵਾਲਾ। ਪਰ ਮੈਨੂੰ ਇਸ ਗੱਲ ਦੀ ਹੈਰਾਨੀ ਵੀ ਸ਼ੇਰ ਛੱਪੇ ਵੀ ਇੱਥੇ ਹੈਗੇ ਨੇ। Brother, if there is any lion, so what's our reaction?
See a lion?
Yeah.
By this time we cannot see a lion. Maybe we can hear them during the night. We can hear them roaring around.
Okay. So we are safe here. Let's walk. ਰੰਗ ਬਰੰਗੇ ਜਾਨਵਰ ਇੱਥੇ ਪਾਣੀ ਪੀਣ ਲਈ ਆਉਂਦੇ ਨੇ। ਜਿਹੜੇ ਆਹ ਨਿੱਕੇ ਨਿੱਕੇ ਨਿਸ਼ਾਨ ਨੇ, ਇਹ ਹਿਰਨਾਂ ਦੇ, ਐਂਟੀਲੋਪਸ ਜਾਂ ਹੋਰ ਕੁਝ ਵੀ ਆ। ਜਿਹੜਾ ਆਹ ਪੱਟਿਆ ਹੋਇਆ, ਇਹ ਜਿਰਾਫ ਦੇ ਨਿਸ਼ਾਨ ਨੇ। ਤੇ ਆਹ ਜਿਹੜਾ ਪੈਰ ਆ, ਪੰਜਾ, ਇਹ ਹਿੱਪੋ ਦਾ ਪੰਜਾ। ਹਿੱਪੋ ਰਾਤ ਨੂੰ ਬਾਹਰ ਨਿਕਲਦਾ ਤਾਂ ਉਦੋਂ ਇੱਥੇ ਆਪਦਾ
ਜਦ ਠੰਡਾ ਹੋ ਜਾਂਦਾ, ਹਿੱਪੋ ਬਾਹਰ ਆ
ਪੰਜੇ ਲਾ ਕੇ ਜਾਂਦਾ, ਤੁਰਾ ਫਿਰਾ ਕਰਦਾ।
ਉਹ ਗਰਮੀ ਕਰਕੇ ਅੰਦਰ ਰਹਿੰਦੇ ਨਾ ਪਾਣੀ 'ਚ।
ਸਟਾਪ।
ਅੱਜ ਸਵੇਰ ਦੇ ਆਪਾਂ delta ਦੇ ਵਿੱਚ ਤੁਰੇ ਫਿਰਦੇ ਆਂ। delta ਬਾਰੇ ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਥੋੜਾ ਜਿਹਾ ਵੀ ਕਿਵੇਂ ਦਾ delta, ਕੀ ਗੱਲਬਾਤ ਹੁੰਦੀ ਹੈ। ਤੇ ਫਿਰ ਵੀ ਇੱਕ ਵਾਰੀ ਥੋੜਾ ਜਿਹਾ ਹੋਰ ਇੱਧਰ ਥੱਲੇ ਵਾਹ ਕੇ ਥੋੜਾ ਜਿਹਾ ਸਮਝਦੇ ਹਾਂ ਆਪਾਂ ਇਹਨੂੰ। delta ਕੀ ਆ? ਆਹ ਇੱਕ ਦਰਿਆ ਆ ਰਿਹਾ, ਆਹ ਦਰਿਆ ਦੀ ਮੇਨ ਧਾਰਾ ਅੱਗੇ ਆ ਕੇ ਉਹਦੀ ਟੱਕਰ ਲੱਗ ਜਾਂਦੀ। ਮੰਨ ਲਓ ਜਦੋਂ ਉਹਦੀ ਟੱਕਰ ਲੱਗ ਜਾਂਦੀ ਹੈ, ਜਿੰਨਾ ਨਾਲ ਉਹਨੇ ਮਿੱਟੀ, ਘੱਟਾ, ਰੇਤਾ, ਰਵਾ ਲਿਆਂਦਾ ਹੁੰਦਾ, ਉਹ ਸਾਰਾ ਇੱਥੇ ਰੁਕਣਾ ਸ਼ੁਰੂ ਹੋ ਜਾਂਦਾ ਤੇ ਜਿਹੜਾ ਉਹਦਾ ਪਾਣੀ ਇੱਕ ਧਾਰਾ ਵਗਦੀ ਆਉਂਦੀ ਆ, ਉਹ ਪਾਣੀ ਇੱਥੇ ਖਿੱਲਰ ਜਾਂਦਾ ਗਾਂਹ ਜਾ ਕੇ।
ਉਹ ਡਿਫਰੈਂਟ ਹੋ ਜਾਂਦਾ ਹੈ ਪਾਣੀ। ਅਲੱਗ-ਅਲੱਗ ਸਾਈਡ ਹੋ ਜਾਂਦਾ। ਉਹ ਅਲੱਗ-ਅਲੱਗ ਹੋ ਜਾਂਦੀ ਹੈ।
ਜਦੋਂ ਇਹ ਪਾਣੀ ਖਿੱਲਰ ਜਾਂਦਾ ਤੇ ਸਾਰਾ ਜਿੰਨਾ ਉਹਦੇ ਨਾਲ ਆਇਆ ਹੁੰਦਾ, ਸਾਰਾ ਕੁਝ ਇੱਥੇ ਰੁਕ ਜਾਂਦਾ। ਇਹ ਆਪਾਂ delta ਦੇ ਵਿੱਚ ਡੂੰਘੇ ਨਹੀਂ ਗਏ, ਆਪਾਂ delta ਦੇ ਕੰਨੀ ਜਿਹੇ ਤੇ ਫਿਰਦੇ ਆ ਇਸ ਵੇਲੇ। ਆਹ ਜਿਵੇਂ ਆਪਣੀ ਲੋਕੇਸ਼ਨ ਆਹ delta ਦੇ ਵਿੱਚ, ਪਰ ਜਿਹੜੇ ਬਹੁਤ ਹੀ ਜ਼ਿਆਦਾ ਮਹਿੰਗੇ ਲੌਜ, ਬਹੁਤ ਜ਼ਿਆਦਾ ਮਹਿੰਗੇ ਰਿਜ਼ੋਰਟ ਆ, ਉਹ delta ਦੇ ਵਿੱਚ ਗਾਂਹ ਜਾ ਕੇ ਬਣੇ ਹੋਏ ਆ ਐਵੇਂ, ਜਿਹੜੇ ਇਹੋ ਜਿਹੇ delta ਵਿੱਚ ਬਣੇ ਹੋਏ ਨੇ, ਆਈਲੈਂਡ ਬਣੇ, ਟਾਪੂ ਬਣੇ ਨੇ, ਉਹਨਾਂ ਤੇ ਜਾਣ ਲਈ ਜਾਂ ਤਾਂ ਹੈਲੀਕਾਪਟਰ ਜਾਂਦਾ ਤੇ ਜਾਂ ਫਿਰ ਸਪੀਡ ਬੋਟ ਜਾਂਦੀ ਆ।
ਜਿੱਧਰੋਂ ਪਾਣੀ ਖਿਲਰਨਾ ਸਟਾਰਟ ਹੁੰਦਾ ਉੱਧਰ।
ਆਪਾਂ ਬਾਰ-ਬਾਰ ਜੇ ਰਹਿ ਗਏ, ਉੱਥੇ ਜਾਣ ਦਾ, ਉੱਥੇ ਰਹਿਣ ਦਾ ਕਿਰਾਇਆ ਇੱਕ ਰਾਤ ਦਾ ਲਗਭਗ 2-2 ਹਜ਼ਾਰ, 3-3 ਹਜ਼ਾਰ ਡਾਲਰ ਲੱਗ ਜਾਂਦਾ। ਤੇ ਜਿੱਥੇ ਆਪਾਂ ਫਿਰਦੇ ਆ, ਆਪਣੇ ਕੋਲੇ ਤਾਂ ਮਾੜੇ ਮੋਟੇ ਹਿਰਨ ਫਿਰਦੇ ਆ, ਕੋਈ ਮਾੜਾ ਮੋਟਾ ਕੋਈ ਇੱਕ ਅੱਧਾ ਹਾਥੀ ਕਹਿ ਲਈਏ ਜਾਂ ਕੋਈ ਹੋਰ ਨਿੱਕੇ ਮੋਟੇ ਹਿੱਪੋ ਹੁੱਪੋ ਆ।
ਰਾਤ ਰਾਤ ਦਾ।
ਜਿਹੜੇ ਮੇਨ ਜਾਨਵਰ ਵੱਡੇ ਆ, ਸ਼ੇਰ, ਹਾਥੀ, ਲੈਪੜ, ਉਹ ਆਹ ਇਲਾਕੇ 'ਚ ਫਿਰਦੇ ਆ। ਮੈਨੂੰ ਲੱਗਦਾ delta ਵਾਲੀ ਗੱਲ ਵੱਡੇ ਪੱਧਰ ਤੇ ਸਮਝ ਆ ਗਈ ਹੋਣੀ ਹੈ ਵੈਸੇ ਹੁਣ। Am I right, brother? ਇੱਕ ਟੋਬਾ ਇਧਰਲੇ ਪਾਸੇ ਆ, ਇਹਦੇ ਵਿੱਚ ਵੀ ਕੋਈ ਵਿਰਲੇ ਟਾਵੇਂ ਦੋ ਤਿੰਨ ਹਿੱਪੋ ਬੈਠੇ ਨੇ। ਤੇ ਜਿਹੜੀਆਂ ਆਹ ਪੱਗ ਡੰਡੀਆਂ ਨੇ, ਇਹ ਇਹਨਾਂ ਹਿੱਪੋਆਂ ਦੀਆਂ। ਰਾਤ ਨੂੰ ਇਹ ਨਿਕਲਦੇ ਨੇ, ਆਪਦਾ ਚਰਦੇ ਆ, ਚਰ ਚਰਾ ਕੇ ਧੁੱਪ ਨਿਕਲਣ ਤੋਂ ਪਹਿਲਾਂ ਪਹਿਲਾਂ ਵਾਪਸ ਜਾ ਕੇ ਟੋਬੇ 'ਚ ਵੜ ਜਾਂਦੇ ਆ। ਤੇ ਸਾਹਮਣੇ ਜਿਹੜਾ ਜਹਾਜ਼ ਉੱਡਿਆ ਜਾਂਦਾ, ਇਹ ਮੌਣ ਤੋਂ ਸਵਾਰੀਆਂ ਚੱਕ ਕੇ ਲਿਆਉਂਦਾ, ਉਹ ਲੌਜ ਦੇ ਵਿੱਚ ਲਾਉਂਦਾ, ਇੱਕ ਰਾਤ ਲਵਾ ਕੇ ਤੇ ਵਾਪਸ ਮੌਣ ਛੱਡ ਆਉਂਦੇ ਨੇ। ਤੇ ਜਿਹੜੇ ਇਹੋ ਜਿਹੇ ਨਿੱਕੇ ਨਿੱਕੇ ਛੱਪੜ ਆਪਾਂ ਨੂੰ ਦੇਖਣ ਨੂੰ ਮਿਲਦੇ ਆ, ਇਹ ਮੀਂਹ ਦੇ ਪਾਣੀ ਵਾਲੇ ਆ। ਮੀਂਹ ਦਾ ਪਾਣੀ ਪੈਂਦਾ ਤੇ ਅੱਡ ਖੜ ਜਾਂਦਾ ਇਹਨਾਂ ਵਿੱਚ। ਇਹ ਉਹਦੇ delta ਦੇ ਵਹਿਣ ਦੇ ਵਿੱਚ ਨਹੀਂ ਆਉਂਦੇ।
एनवायरनमेंट अच्छा है।
4 ਵਜੇ ਅਸੀਂ ਤੁਰੇ ਸੀ ਤੇ ਹੁਣ 5:45 ਹੋ ਗਏ। 5:45। ਹੁਣ ਵਾਪਸ ਚੱਲਦੇ ਹਾਂ ਉੱਥੇ ਹੀ, ਜਿੱਥੋਂ ਅਸੀਂ ਇੱਧਰ ਨੂੰ ਆਉਣਾ ਸ਼ੁਰੂ ਕੀਤਾ ਸੀ।
ਧੁੱਪ ਪੈ ਰਹੀ, ਕਿੰਨੀ ਵਧੀਆ ਲੱਗ ਰਹੀ ਹੈ।
ਓਕੇ।
मौसम अच्छा लग रहा है।
No need to remove shoes. Okay.
ਐਂ ਲੱਗ ਰਿਹਾ ਮੀਂਹ ਪੈ ਕੇ ਹਟਿਆ, ਫਿਰ ਧੁੱਪ ਆ ਗਈ।
Okay, brother.
Brother.
ਆਹ ਕਿਆ ਹੈ? ਕੰਡੇ।
ਕੰਡੇ ਕੁੰਡੇ ਝਾੜੀਆਂ ਚੋਂ ਲੱਗ ਗਏ ਹੋਣੇ ਆ ਕੰਡੇ।
ਛੋਟੇ ਛੋਟੇ ਜਿਹੇ ਨਹੀਂ ਹੁੰਦੇ, ਹਾਂ, ਉਹ ਹੈ। ਲੱਗ ਜਾਂਦੇ ਛੋਟੇ ਛੋਟੇ ਜਿਹੇ।
ਲੀਹਾ ਜਿਹਾ ਲੱਗਿਆ ਤੇ ਖੁਰਕ ਹੋਈ ਜਾਂਦੀ ਲੱਤਾਂ ਤੇ ਵੀ।
ਝਾੜੀਆਂ ਕੁਛ ਐਵੇਂ ਦੀਆਂ ਹੋਣੀਆਂ।
ਸਦਾ ਹੀ ਸ਼ਰੀਫ ਜਾਵੇ ਹਾਰਦਾ, ਚਿੱਤ ਨਾ ਡਲਾਇਓ ਪਰ ਸੂਰਿਓ, ਦੇਖਿਓ ਨਜ਼ਾਰਾ ਜਾਂਦੀ ਵਾਰ ਦਾ।
ਭਾਜੀ ਦਾ ਗਾਣਾ।
ਆਵਾਜ਼ ਅੱਛੀ ਹੈ।
ਇਹਨਾਂ 'ਚ ਬਹੁਤ ਸਾਰੀ
ਦਰਿਆ ਆਉਂਦੇ ਨੇ ਸਤਲੁਜ ਤੇ, ਸਤਲੁਜ ਦੀ ਗੱਲ ਕਰ।
ਜੋ ਪ੍ਰੈਜ਼ੀਡੈਂਟ ਹੋਏ ਨਾ, ਉਹਨੂੰ ਪਤਾ ਲੱਗ ਗਿਆ ਕਿ
ਆਲੂ, ਗੰਢੇ, ਚੌਲੇ ਜਿਹੇ ਨੇ।
ਪਿਆਜ਼, ਲਸਣ।
ਇਹ ਸਾਰਾ ਕੁਝ ਕੱਚਾ ਹੀ ਹੈ ਵੈਸੇ ਤਾਂ, ਪਰ ਛਿੱਲਿਆ ਹੋਇਆ।
ਮਿਕਸ ਵੈਜ ਬਣ ਗਈ।